ਮੈਨੂੰ ਮੇਰਾ ਜੇਠ ਲਿਆ ਕੇ ਦਵੇ ਜਾਂ ਸਾਨੂੰ ਇਨਸਾਫ ਦਵੇ।
ਸਾਨੂੰ ਖੂਨ ਦਾ
ਮੇਰਾ ਫੁੱਲਾਂ ਵਰਗਾ ਜੇਠ ਸੀ ਜਿਹੜਾ ਮੈਨੂੰ ਪੁੱਤ ਪੁੱਤ ਕਹਿੰਦਾ ਸੀ, ਧੱਕਦਾ ਸੀਗਾ, ਉਹ ਜਨਾਨੀ ਨੇ ਮੇਰਾ ਜੇਠ ਲੈ ਲਿਆ।
ਸਾਡਾ ਲੈ ਲਿਆ ਇਹਨੇ।
ਉਹ ਮੇਰੀ ਜਨਾਨੀ ਨੇ ਮੇਰਾ ਜੇਠ ਲੈ ਲਿਆ।
ਸੋਨੇ ਵਰਗਾ ਮੁੰਡਾ ਸੀ, ਹੀਰੇ ਵਰਗਾ, ਇਹ ਤਾਂ ਪੈਰ ਧੋ ਧੋ ਪੀਂਦੀ ਉਹਦੇ।
ਇਹ ਗੁੰਡੀ ਦੇ ਤਾਂ ਖਸਮੇ ਨਹੀਂ ਮੁੱਕਦੇ ਸੀ, ਸਾਰੀ ਦਿਹਾੜੀ ਫੋਨ ਤੇ ਨਿਕਲ ਜਾਂਦੀ ਸੀ ਇਹਦੀ ਗੁੰਡੀ ਦੀ।
ਸਾਰਾ ਕੁਝ ਮਿਲਦਾ ਸੀ, ਇਹ ਖਸਮਾਂ ਨਾਲ ਹੀ ਨਹੀਂ ਰੱਜੀ।
ਜੇਠ ਮੁੱਕ ਗਿਆ। ਉਹ ਜਿਹੜੇ ਅਫਸਰ ਖੜੇ ਉੱਥੇ, ਉਹਨੀ ਏਸੀ ਥੱਲੇ ਬਿਠਾਈ। ਅਸੀਂ ਕਹਿੰਦੇ ਵੀ ਸਾਨੂੰ ਇਨਸਾਫ ਦੇਵੋ, ਸਾਨੂੰ ਇਨਸਾਫ ਨਹੀਂ ਕਰਦੇ, ਸਾਨੂੰ ਸਾਡਾ ਨਿਬੇੜਾ ਕਰਕੇ ਭੇਜੀ ਜਾਂਦੇ। ਮੇਰੀ ਮੰਮੀ, ਮੇਰੀ ਸੱਸ ਇੱਥੇ ਅੰਦਰ ਬੈਠੀ ਆ, ਉਹਨੀ ਪਤਾ ਨਹੀਂ ਕੀ ਕਿਹਾ ਕੀ ਨਹੀਂ ਕਿਹਾ, ਉਹਨੀ ਚੁੱਪ ਕਰਕੇ ਉੱਤੋਂ ਸਾਈਨ ਕਰਾ ਲਏ। ਸਾਡੇ ਕੋਲ ਬਿਆਨ ਲਓ, ਫੋਨ ਵਿੱਚ ਰਿਕਾਰਡਿੰਗ ਏ ਤੋਂ ਲੈ ਕੇ ਜ਼ੈਡ ਤੱਕ ਪਈ। ਮੇਰੇ ਜੇਠ ਨੇ ਰਿਕਾਰਡਿੰਗ ਭੇਜੀ, ਕਹਿੰਦੀ ਆਖੇ ਮੈਂ ਤੇਰੇ ਸਿਰ ਚੜ ਕੇ ਕਹਿੰਦਾ ਮੈਂ ਦਵਾਈ ਖਾਣ ਲੱਗਾ। ਹਾਂਜੀ।
ਖਾਧੀ ਇਹਨੇ, ਸਿਰ ਚੜ ਕੇ ਖਾਧੀ ਆ।
ਮੇਰੇ ਜੇਠ ਨੇ ਮੇਰੀ ਦਰਾਣੀ ਦੇ ਨਾਲ ਲੜ ਕੇ ਉਹਦੇ ਸਿਰ ਚੜ ਕੇ ਦਵਾ ਖਾ ਲਈ, ਜਠਾਣੀ ਦੇ ਮੇਰੀ ਦੇ।
ਬੰਦੇ ਵੜ ਕੇ ਕੱਢੇ ਆ।
ਉਹ ਬਾਹਰ ਉੱਥੇ ਕੁਵੈਤ ਵਿੱਚ ਸੀ, ਕੰਮ ਕਰਦਾ ਸੀ। ਸਾਨੂੰ ਤਾਂ ਇਸ ਗੱਲ ਦਾ ਪਤਾ ਹੀ ਬਾਅਦ ਚ ਲੱਗਾ।
ਹੁਣ ਤੁਸੀਂ ਮੰਗ ਕੀ ਕਰਦੇ ਹੋ?
ਅਸੀਂ ਮੰਗ ਇਹ ਕਰਦੇ, ਸਾਡੇ ਮੁੰਡੇ ਨੂੰ ਇਨਸਾਫ ਚਾਹੀਦਾ ਜਿੱਥੇ ਸਾਨੂੰ
ਮਾਮਲਾ ਸੁਲਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਡਿਪਟੀ ਸਾਹਿਬ ਖੱਖ ਸਾਹਿਬ ਵੀ ਵਿੱਚ ਨੇ, ਜਿਹੜੇ ਬੜੀ ਹਲੀਮੀ ਨਾਲ, ਬੜੀ ਸਕੀਮ ਨਾਲ, ਬੜੇ ਤਜਰਬੇ ਨਾਲ ਆਪਣਾ ਮਾਮਲੇ ਨੂੰ ਠੰਡਾ ਕਰਨ ਦੀ ਕੋਸ਼ਿਸ਼ ਵਿੱਚ ਹੈ। ਪੁੱਛਦੇ ਹਾਂ ਪਤਵੰਤਿਆਂ ਨੂੰ ਕਿ ਆਖਰ ਫੈਸਲਾ ਹੋਇਆ ਕੀ ਹੈ।
ਰਲ ਗਏ ਵੀ ਉਹਨਾਂ ਦੇ ਖਸਮ ਹੀ ਆ ਜਿਹੜੇ ਰਲੇ ਆ। ਇਹਨਾਂ ਨੂੰ ਵੀ ਖਸਮ ਬਣਾ ਲਵੇ ਆਪਣੇ। ਬਣਾ ਲਵੇ ਖਸਮ ਇਹਨਾਂ ਨੂੰ ਵੀ। ਮਾਮੀ ਹਰਾਮ ਦੀ ਖਸਮਾਂ ਨਾਲ ਹੀ ਨਹੀਂ ਰੱਜੀ ਕੁੱਤੀ।
ਸੋ ਇਹ ਬਖਲੌਰ ਨਿਵਾਸੀ।
ਦਵਾ ਖਾ ਲਈ ਆ ਜੀ। ਉਹਨੇ ਇਹਨੂੰ ਮੈਸੇਜ ਕੀਤਾ, ਮੈਂ ਲੱਗਾ ਮਾਰਨ ਦਵਾ ਖਾ ਕੇ। ਤੇ ਸਾਰੀ ਮੇਰੀ ਮਾਰਨ ਦੀ ਇਹ ਜ਼ਿੰਮੇਵਾਰ ਵਾ ਮੇਰੇ ਘਰ ਵਾਲੀ।
ਹੁਣ ਜਦੋਂ ਫੈਸਲਾ ਹੋਇਆ ਥਾਣੇ ਮੁਕੰਦਪੁਰ ਦੇ ਵਿੱਚ, ਤੁਸੀਂ ਹਾਜ਼ਰ ਸੀਗੇ ਵਿੱਚ?
ਦੇਖੋ ਜੀ, ਜਦ ਇਹ ਫੈਸਲਾ ਇਹਨੇ ਕੀਤਾ ਵਾ, ਸਾਰੇ ਕਹਿੰਦੇ ਸਾਰੇ ਬਾਹਰ ਜਾਓ। ਸਾਰੇ ਸਾਡੇ ਪਿੰਡ ਦੇ ਸਰਪੰਚ, ਪੈਂਚ ਤੇ ਇੱਕ ਹੋਰ ਦੇ ਤਿੰਨ ਜਾਣੇ ਉੱਧਰਲੇ, ਤਿੰਨ ਜਾਣੇ ਮੁਜਾਰੀ ਵਾਲੇ, ਇਹ ਛੇ ਜਾਣੇ ਸੀ ਵਿੱਚ ਡਿਪਟੀ ਸਾਹਿਬ ਸੀ। ਇਹ ਸਾਰੇ ਨੇ ਗੱਲਬਾਤ ਸਾਰੀ ਕਰ ਲਈ ਆ। ਬਾਅਦ ਚ ਇਹਨੇ ਲਿਖਤ ਕਰ ਲਈ ਹੈ ਸਾਰੀ। ਬਾਅਦ ਚ ਇਹਨੇ ਸੁਣਾਇਆ ਜੀ, ਆਹ ਫੈਸਲਾ ਹੋਇਆ ਜੀ। ਮੈਂ ਇਹਨੂੰ ਕਿਹਾ ਵੀ ਸਾਈਨ ਮੈਂ ਕਰਨ ਨੂੰ ਮੰਨਦਾ ਨਹੀਂ ਸੀ। ਮੈਂ ਬਾਹਰ ਆ ਗਿਆ, ਦੋ ਤਿੰਨ ਵਾਰ ਬਾਹਰ ਆਇਆ ਜੀ। ਇਹ ਵੀ ਕੋਲ ਖੜੇ ਨੂੰ ਪੁੱਛ ਲਓ, ਮੈਂ ਤਿੰਨ ਵਾਰ ਬਾਹਰ ਆ ਗਿਆ। ਮੈਂ ਕਿਹਾ ਮੇਰੀ ਮਾਂ ਆਉਂਦੀ ਹੈ, ਮਾਂ ਕੋਲ ਜੋ ਕਰਨਾ ਵਾ। ਠੀਕ ਹੈ ਜੀ। ਮਾਂ ਨੂੰ ਤਾਂ ਹੋਸ਼ ਮੋਸ਼ ਹੈ ਨਹੀਂ ਕੁਛ ਵੀ। ਮਾਂ ਨੂੰ ਜਿੱਦਾਂ ਕਹੀਗਾ ਉਦਾਂ ਫਿਰ ਹਾਂ, ਹਾਂ।
ਨਹੀਂ, ਤੁਸੀਂ ਦਸਤਖਤ ਕੀਤੇ?
ਹਾਂਜੀ।
ਕਿੰਨੇ ਪੜ੍ਹੇ ਹੋ?
ਮੈਂ ਜੀ ਅੱਠ ਪੜ੍ਹਿਆ।
ਪੜ੍ਹ ਕੇ ਸੁਣਾ ਕੇ ਤੁਹਾਨੂੰ ਦਸਤਖਤ ਕੀਤੇ ਇਹਨਾਂ ਨੇ?
ਹਾਂਜੀ, ਹਾਂਜੀ।
ਡਾਕਟਰ ਸਾਹਿਬ, ਇਹ ਕੀ ਮਸਲਾ ਕੀ ਹੈ, ਤੁਸੀਂ ਕੀ ਗੱਲ ਕੀਤੀ ਹੈ?
ਮਸਲਾ ਇਹ ਹੈ ਜੀ ਕਿ ਹੁਣ ਇਮੋਸ਼ਨਲ ਹੋਏ ਆ ਕਿ ਅੱਜ ਤੋਂ ਤਕਰੀਬਨ ਕਿਹੜੀ ਤਰੀਕ ਦਾ ਤੇਰਾ ਭਰਾ ਗਿਆ?
27 ਤਰੀਕ ਦਾ ਜੀ।
ਪਿਛਲੇ ਮਹੀਨੇ ਦੀ 27 ਤਰੀਕ ਤੇ ਇਹਨਾਂ ਦੇ ਭਾਈ ਸਾਹਿਬ ਉੱਥੇ ਪੂਰੇ ਹੋ ਗਏ ਬਾਹਰਲੇ ਦੇਸ਼ ਕੁਵੈਤ ਵਿੱਚ, ਤੇ ਇਹ ਉਹਨਾਂ ਦੀ ਬਾਡੀ ਲੈ ਕੇ ਉੱਥੋਂ ਆਏ ਆ। ਉਹ ਪੋਸਟਮਾਰਟਮ ਰਿਪੋਰਟ ਵੀ ਚੈੱਕ ਕਰ ਲਈ ਹੈ। ਇੱਥੇ ਇਹਨਾਂ ਦਾ ਰੋਸ ਸੀਗਾ ਉਹਦੇ ਪ੍ਰਤੀ ਪੁਲਿਸ ਦੀ ਕੋਈ ਵੀ ਕਾਰਵਾਈ ਕਰਨੀ ਨਹੀਂ ਸੀ ਬਣਦੀ ਇਸ ਧਰਤੀ ਤੇ। ਇਹਨਾਂ ਨੂੰ ਦੱਸਤਾ ਗਿਆ, ਕੱਲ ਵੀ ਮੇਰੇ ਕੋਲ ਆਏ ਸੀਗੇ ਪੰਚਾਇਤਾਂ, ਸਰਪੰਚ ਸਾਰੇ ਜਾਣੇ, ਕਿਉਂਕਿ ਉਹਦਾ ਵੀ ਘਰ ਵਾਲਾ ਗਿਆ ਸੀਗਾ। ਉਹਦੇ ਦੋ ਬੱਚੇ ਆ, ਇੱਕ ਉਹਦਾ ਬੱਚਾ 2 ਸਾਲ ਦਾ, ਇੱਕ ਬੱਚਾ ਉਹਦਾ 4 ਸਾਲ ਦਾ, ਜਿਹੜੀ ਉਹ ਲੇਡੀ ਵਿਧਵਾ ਹੋਈ ਹੈ। ਔਰ ਜਿਹੜਾ ਫੈਸਲਾ ਸੀ ਤਿੰਨ ਚਾਰ ਪਿੰਡਾਂ ਦੀਆਂ ਪੰਚਾਇਤਾਂ ਨੇ ਸਾਰਿਆਂ ਨੇ ਇੱਥੇ ਬੈਠ ਕੇ ਕੀਤਾ, ਇਹਨਾਂ ਨੇ ਆਪ ਹੀ ਸਾਰਿਆਂ ਨੇ, ਕਿ ਉਹਦੇ ਭਾਈ ਸਾਹਿਬ ਨੇ ਸਾਰੇ ਰੋਲ ਦੇ ਵਿੱਚ ਇਹ ਨਾਲ ਹੀ ਰਹੇ ਆ। ਫੈਸਲੇ ਦੇ ਵਿੱਚ ਇਹਨਾਂ ਨੇ ਕਿਹਾ ਕਿ ਉਹਨੂੰ ਕੋਈ ਵੀ ਜਾਇਦਾਦ, ਉਹਦਾ ਕੋਈ ਹੱਕ ਨਹੀਂ ਦੇਣਾ, ਨਾ ਹੀ ਉਹ ਸਾਡੇ ਉਹ ਘਰ ਵੜੇ ਤੇ ਨਾ ਹੀ ਉਹਦਾ ਕੋਈ ਸਬੰਧ ਹੈ ਸਾਡੇ ਨਾਲ। ਇੱਕ ਟੈਲੀਫੋਨ 'ਚ ਸਿਮ ਸੀਗਾ, ਉਹ ਵੀ ਸਿਮ ਇਹਨਾਂ ਨੇ ਕਿਹਾ ਵੀ ਉਹ ਤੋੜਤਾ ਜਾਵੇ, ਉਹ ਕੱਢ ਦਿਓ, ਵੀ ਉਹ ਵੀ ਸਿਮ ਅਸੀਂ ਉਹਨਾਂ ਨੂੰ ਨਹੀਂ ਦੇਣਾ। ਤੇ ਉਹਦਾ ਜਿਹੜਾ ਦਾਜ ਦਾ ਸਮਾਨ ਸੀ, ਉਹ ਕਹਿੰਦੇ ਵੀ ਮੋਤਬਰਾਂ ਨੇ ਕਿਹਾ ਵੀ ਤੁਸੀਂ ਉਹ ਵਾਪਸ ਕਰ ਦਿਓ। ਕਹਿੰਦੇ ਬਾਅਦ 'ਚ ਅਸੀਂ ਵਾਪਸ ਕਰ ਦਿਆਂਗੇ। ਇਹ ਸਾਰੀ ਗੱਲਬਾਤ ਹੋਈ ਹੈ ਔਰ ਬਿਲਕੁਲ ਸਾਰੀਆਂ ਤਰ੍ਹਾਂ ਦੀ ਤਸੱਲੀ ਦੇ ਨਾਲ, ਸੈਟੀਸਫੈਕਸ਼ਨ ਦੇ ਨਾਲ ਇਹ ਫੈਸਲਾ ਹੋ ਕੇ ਤੇ ਖਤਮ ਹੋ ਗਿਆ। ਉਸ ਤੋਂ ਬਾਅਦ ਇਹ ਜਿੱਦਾਂ ਬੀਬੀਆਂ 'ਚ ਹੁੰਦਾ ਹੀ ਹੈ ਪਿੰਡ ਦੇ ਵਿੱਚ, ਉਹ ਥੋੜਾ ਰੋਸ ਸੀਗਾ, ਹੋਰ ਕੋਈ ਗੱਲ ਨਹੀਂ।
ਇੱਕ ਸਰ, ਇਹ ਜਿਹੜਾ ਪਿੰਡ ਵਾਸੀ ਕਹਿੰਦੇ ਸੀਗੇ ਕਿ ਪਰਚਾ ਮਾਮਲਾ ਦਰਜ ਅਸੀਂ ਕਰਵਾਉਣਾ ਹੈ ਜੀ, ਕੋਈ ਇਦਾਂ ਦੀ ਸਥਿਤੀ ਸੀ ਕਿ ਮਾਮਲਾ ਦਰਜ ਹੋ ਸਕਦਾ ਸੀ?
ਨਹੀਂ, ਇਹ ਬਿਲਕੁਲ ਕਾਨੂੰਨੀ ਪੱਖ ਤੋਂ ਇਹਨੂੰ ਚੰਗੀ ਤਰ੍ਹਾਂ ਵਿਚਾਰ ਲਿਆ ਗਿਆ, ਇਹਨਾਂ ਨੂੰ ਵੀ ਦੱਸਤਾ ਗਿਆ, ਇਹਨਾਂ ਦੇ ਸਾਰੇ ਲੀਡਰ ਸਾਹਿਬਾਨ ਨੂੰ, ਮੋਹਤਬਾਰਾਂ ਨੂੰ। ਸਾਡੀ ਪੂਰੀ ਪੂਰੀ ਹਮਦਰਦੀ ਇਸ ਪਰਿਵਾਰ ਨਾਲ ਆ।
ਗੁੱਡ।
ਚਾਹੇ ਜੋ ਮਰਜ਼ੀ ਸ਼ਬਦ ਉਚਾਰਨ ਕਰਦੇ ਆ, ਤਰੀਕਾ ਬੜਾ ਗਲਤ ਆ ਤੇ ਕੋਈ ਵੀ ਕਿਸੇ ਕਿਸਮ ਦੀ ਪੁਲਿਸ ਕਾਰਵਾਈ ਨਹੀਂ ਬਣਦੀ। ਤੁਸੀਂ ਵੀ ਸਾਰੇ ਜਾਣਦੇ ਆ, ਜੇ ਕੋਈ ਬੰਦਾ ਵਿਦੇਸ਼ ਦੀ ਧਰਤੀ ਤੇ ਆਪ ਪੂਰਾ ਹੋ ਜਾਂਦਾ ਤੇ ਹਿੰਦੁਸਤਾਨ ਦੀ ਧਰਤੀ ਤੇ ਕੋਈ ਐਸੀ ਕਾਰਵਾਈ ਨਹੀਂ ਬਣਦੀ। ਫਿਰ ਵੀ ਸਾਡੀ ਹਮਦਰਦੀ ਇਹਨਾਂ ਦੇ ਨਾਲ।
ਸਰ, ਕੀ ਫਿਰ ਉਹਨੇ ਸੰਸਕਾਰ ਕਰਨ ਨੂੰ ਮੰਨ ਗਏ ਆ? ਬੋਡੀ ਤਾਂ ਆ ਗਈ ਹੈਗੀ ਹੈ।
ਸੰਸਕਾਰ ਦਾ ਤਾਂ ਕੋਈ ਸਾਡੇ ਨਾਲ ਹੋਈ ਹੀ ਨਹੀਂ, ਨਾ ਤਾਂ ਕੋਈ ਇਦਾਂ ਦੀ ਕੋਈ ਗੱਲਬਾਤ ਹੋਈ ਹੈ।
ਉਹਨੇ ਮਰਨ ਤੋਂ ਪਹਿਲਾਂ ਇੱਕ ਬਿਆਨ ਦਿੱਤਾ ਸੀ, ਵੌਇਸ ਮੈਸੇਜ। ਕਹਿੰਦਾ ਜੀ ਮੈਂ ਮਰਨ ਲੱਗਾ ਆ, ਮੈਂ ਲੱਗਾ ਦਵਾ ਖਾਣ, ਮੈਂ ਮਰਨ ਲੱਗਾ ਆ, ਮੈਂ ਜਿੰਨੇ ਵੀ ਸਾਰੇ ਮੈਸੇਜ ਮੈਂ ਆਪਣੇ ਭਰਾ ਨੂੰ ਸੈਂਡ ਕਰਨੇ, ਮੇਰਾ ਲੱਖੂ ਆ, ਉਹ ਕਹਿੰਦਾ ਮੈਂ ਲੱਖੂ ਨੂੰ ਸੈਂਡ ਕਰ ਦੇਣੇ ਆ ਵੀ ਤੁਹਾਨੂੰ ਲੱਖੂ ਆ ਕੇ ਅਕਲ ਦਊਗਾ। ਉਹਨੇ ਮਰਨ ਤੋਂ ਪਹਿਲਾਂ ਜੀ ਆਪਣੀ ਘਰ ਵਾਲੀ ਨੂੰ ਮੈਸੇਜ ਕੀਤਾ ਵਾ, ਉਹਦੇ ਘਰ ਵਾਲੀ ਦੇ ਫੋਨ ਤੇ ਆਇਆ, ਉਹਨੇ ਨਾ ਮਾਂ ਨੂੰ ਦੱਸਿਆ ਨਾ ਭਰਾ ਨੂੰ ਦੱਸਿਆ, ਕਿਸੇ ਨੂੰ ਦੱਸਿਆ ਨਹੀਂ ਵੀ ਤੁਹਾਡਾ ਭਰਾ ਆ ਕਹਿੰਦਾ ਵਾ।
ਉਹ ਤੁਹਾਡਾ ਆਪਣਾ ਪੱਖ ਹੈ, ਅਸੀਂ ਡਿਪਟੀ ਸਾਹਿਬ ਦੀ ਗੱਲ ਕਰਦੇ ਹਾਂ, ਉਹ ਤਾਂ ਹੀ ਕੁਐਸਚਨ ਪੁੱਛਿਆ ਗਿਆ।
ਤੁਸੀਂ ਇਦਾਂ ਕਰੋ, ਮੈਂ ਚਾਹੁੰਦਾ ਤੁਸੀਂ ਪਹਿਲਾਂ ਭਾਈ ਸਾਹਿਬ ਦਾ ਪੱਖ ਲੈ ਲਓ ਇੱਕ ਵਾਰੀ, ਫਿਰ ਦੁਬਾਰਾ ਉਹੀ ਗੱਲ। ਨਹੀਂ ਨਹੀਂ, ਕਰ ਲੈਣ ਦਿਓ, ਉਹਨਾਂ ਦਾ ਪੱਖ ਫਿਰ ਲੈ ਲਓ ਇੱਕ ਵਾਰੀ ਚੰਗੀ ਤਰ੍ਹਾਂ।
ਤੇ ਉਹਨੇ ਨਾ ਉਹਨੂੰ ਦੱਸਿਆ, ਕਿਸੇ ਨੂੰ ਵੀ ਨਹੀਂ ਦੱਸਿਆ ਹੈਗਾ। ਜਦ ਉਹ ਕਹਿੰਦੇ, ਉਹ ਸੋਚਦੀ ਹੋਣੀ ਮਰਦਾ ਮਰ ਲੈਣ ਦੇ, ਉਹਦੇ ਲਈ ਇੱਕ ਕੁੱਤਾ ਸੀ ਇੱਕ, ਇਹ ਸਮਝਦੀ ਸੀ ਇਹ ਤੇ ਉਹਨੂੰ ਇਹਨੇ ਹੁਣ ਕੀ ਕੀਤਾ, ਇਹਨੇ ਅੰਦਰ ਬਿਠਾ ਲਿਆ ਉਹਨੂੰ ਬਸ ਇਹਨੇ।
ਵਿਆਹ ਹੋਏ ਨੂੰ ਕਿੰਨੀ ਦੇਰ ਹੋ ਗਈ?
6 ਸਾਲ ਹੋ ਗਏ ਜੀ ਵਿਆਹ ਹੋਈ ਨੂੰ।
ਨਹੀਂ, 6 ਸਾਲਾਂ ਦੇ ਵਿੱਚ ਹੀ ਨਹੀਂ
6 ਸਾਲਾਂ 'ਚ ਇਹਨੂੰ ਜੀ 6 ਮਹੀਨੇ ਵਾਸਤੇ ਸੈੱਟ ਹੋਈ ਆ। 5.5 ਸਾਲ ਇਹਨੇ ਇੰਨਾ ਦੁਖੀ ਕੀਤਾ ਜੀ, ਪੰਜ ਪਰਚੇ ਹੋ ਗਏ ਇੱਥੇ ਜੀ। ਇਹ ਦੇਖੋ ਜੀ, ਇਹ ਪੁਲਿਸ ਵਾਲੇ ਹਾਂਜੀ, ਸਾਡੇ ਖਿਲਾਫ ਇਹ ਕਾਰਵਾਈ ਦਿੱਤੇ ਆ।
ਖਿਲਾਫ।
ਅਸੀਂ ਇੱਕ ਪਰਚਾ ਦਿੱਤਾ, ਸਾਡੀ ਭਰਾ ਦੀ ਮੌਤ ਹੋਈ ਆ, ਇਹਨੇ ਐਕਸ਼ਨ ਨਹੀਂ ਲਿਆ, ਇਹਨੇ ਐਕਸ਼ਨ ਨਹੀਂ ਲਿਆ। ਇਹਨਾਂ ਨੂੰ ਪਤਾ ਨਹੀਂ ਕਿੰਨੀਆਂ ਸਿਫਾਰਸ਼ਾਂ ਜਾਂ ਕੁਛ ਆ, ਇਹਨੇ ਐਕਸ਼ਨ ਲਿਆ।
ਹੁਣ ਹੋ ਗਈ?
ਹੁਣ ਤੁਹਾਡੀ ਗੱਲ ਹੋ ਗਈ?
ਹਲੇ ਹਲੇ ਰਹਿੰਦੀ, ਐਕਸ਼ਨ ਨਹੀਂ ਲਿਆ ਜੀ ਇਹਨਾਂ ਨੇ, ਲਿਆ ਨਹੀਂ ਕੁਛ ਵੀ ਐਕਸ਼ਨ।
ਉਹ ਦੁਬਾਰਾ ਫਿਰ ਉਹ ਵੀ ਦੱਸ ਦਿਓ, ਇੱਕ ਮਿੰਟ ਕਲੀਅਰ ਕਰਾ ਲਓ ਜੀ।
ਹਾਂਜੀ ਹਾਂਜੀ।
ਉਹ ਜਿਹੜਾ ਜ਼ਿੰਮੇਵਾਰ ਵਾਲੀ ਗੱਲ ਫਿਰ ਦੱਸ ਦਿਓ।
ਐਕਸ਼ਨ ਨਹੀਂ ਲਿਆ ਜੀ। ਬਾਅਦ ਚੋਂ ਜੀ ਸਾਨੂੰ ਉਹਨੇ ਜੀ ਕਿੰਨੇ ਪਰਚੇ ਦਿੱਤੇ ਆ, ਉਹਨੇ ਇੱਕ ਵਾਰ ਦਿਖਾ ਦਿੰਦੇ ਸਾਨੂੰ, ਨਾਲੇ ਫੋਨ, ਹਾਂ ਠੱਪੜ ਥਾਣੇ ਜੀ ਹਾਜ਼ਰ ਹੋ ਜਾ, ਨਾ ਹੋ ਜਾ, ਅਸੀਂ ਚੱਕ ਲਿਆਉਣੇ ਆ। ਉਹਨਾਂ ਦੀ ਜ਼ਿਆਦਾ ਸੁਣਾਈ ਕਰਦੇ, ਸਾਡੀ ਨਹੀਂ ਸੁਣਾਈ ਕੀਤੀ। ਤਾਂ 4 ਦਿਨ ਹੋ ਗਏ ਇੱਥੇ ਸਾਨੂੰ ਆਉਂਦਿਆਂ ਨੂੰ। ਕਦੇ ਕਹਿੰਦੇ ਜੀ ਡਿਪਟੀ ਚੱਲ ਜਾਓ, ਕਦੇ ਕਹਿੰਦੇ ਜੀ ਉੱਥੇ ਚੱਲ ਜਾਓ, ਕਦੇ ਕਹਿੰਦੇ ਉੱਥੇ ਚੱਲ ਜਾਓ। ਸਵੇਰ ਦੇ ਉਹਨਾਂ ਦੀ ਅਸੀਂ ਸਾਨੂੰ ਕਹਿੰਦੀ ਵੇਟ ਕਰੋ, ਸਾਨੂੰ 3 ਦਿਨ ਹੋ ਗਏ ਇੱਥੇ ਵੇਟ ਕਰਦਿਆਂ ਨੂੰ। ਉਹਨਾਂ ਦੀ ਉਹ ਆਏ ਆ, ਕਹਿੰਦੇ ਜਲਦੀ ਜਲਦੀ ਆਓ, ਦਬਕੇ ਮਾਰਦੇ, ਕਹਿੰਦੇ ਜਲਦੀ ਜਲਦੀ ਆਓ। ਉਹ ਕਿ ਜੱਜ ਲੱਗੇ ਆ ਉਹਨਾਂ, ਉਹ ਵੇਟ ਨਹੀਂ ਕਰ ਸਕਦੇ ਸਾਡੀ। ਹਰ ਅਸੀਂ 3 ਦਿਨ ਹੋ ਗਏ ਇੱਥੇ ਰੋਲਦਿਆਂ ਨੂੰ, ਸਾਨੂੰ ਨਾ ਪਾਣੀ ਨਾ ਖਾਣਾ, ਸਾਨੂੰ ਰੋਲਦਿਆਂ ਨੂੰ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ।
Nawanshahr Doaba YouTube channel, ਸੰਪਰਕ 9876379499।